Amritsar ਵਿੱਚ ਪਿਛਲੇ ਕਈ ਦਿਨਾਂ ਤੋਂ ਬਰਸਾਤ ਹੋ ਰਹੀ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਗਰਮੀ ਅਤੇ ਲੂ ਦੇ ਥਪੇੜਿਆਂ ਤੋਂ ਕਾਫੀ ਰਾਹਤ ਮਿਲੀ ਹੈ। ਪਰ ਕਹਿੰਦੇ ਨਾ ਨਹੀਂ, ਹਰ ਚੀਜ਼ ਦੇ ਦੋ ਇੰਪੈਕਟ ਹੁੰਦੇ ਨੇ। ਇੱਕ ਤਾਂ ਬਰਸਾਤ ਕਰਕੇ ਜਿਹੜਾ ਮੌਸਮ ਸੁਹਾਣਾ ਹੋ ਗਿਆ, ਪਰ ਦੂਸਰੇ ਪਾਸੇ ਇੱਕ ਹੋਰ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ, ਜਿੱਥੇ ਕਿ ਲੋਕਾਂ ਵਾਸਤੇ ਵੱਡੀ ਆਫਤ ਬਣੀ ਹੋਈ ਹੈ ਇਹ ਸੜਕ। ਇਹ ਰਸਤਾ ਜਿਹੜਾ ਕਿ ਰੇਲਵੇ ਸਟੇਸ਼ਨ ਰੋਡ ਹੈ, ਬਿਲਕੁਲ ਪੁਲ ਦੇ ਥੱਲੇ ਬਣਿਆ ਹੋਇਆ ਹੈ ਔਰ ਜਦੋਂ ਇੱਥੋਂ ਲੋਕ ਲੰਘਦੇ ਨੇ ਤਾਂ ਜਦੋਂ ਪਾਣੀ ਇੱਥੇ ਇਕੱਠਾ ਹੋ ਜਾਂਦਾ ਹੈ ਤੇ ਬਹੁਤ ਦਿੱਕਤ ਹੁੰਦੀ ਹੈ। ਅਕਸਰ ਇੱਥੇ ਵਾਹਨ ਜਿਹੜੇ ਨੇ ਉਹ ਪਲਟ ਵੀ ਜਾਂਦੇ ਨੇ, ਕਿਉਂਕਿ ਵੱਡੇ ਵੱਡੇ ਟੋਏ ਵੀ ਨੇ ਇਸ ਸੜਕ ਤੇ। ਪਰ ਲੋਕਾਂ ਦੀ ਮਜਬੂਰੀ ਵੀ ਹੈ, ਕਿਉਂਕਿ ਇਸ ਸੜਕ ਨੂੰ ਕ੍ਰੋਸ ਕਰਕੇ ਲੋਕ ਜਿਹੜੇ ਨੇ ਉਹ ਸਟੇਸ਼ਨ ਨੂੰ ਜਾਂ ਅੱਗੇ ਅਗਾਂਹ ਪੁਤਲੀ ਘਰ ਹੈ, ਹੋਰ ਅਗਾਂਹ ਨੂੰ ਜਿਹੜੇ ਰਸਤੇ ਨੇ ਉਹ ਉਹਨਾਂ ਵੱਲ ਜਾਂਦੇ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜਿਹੜਾ ਇੱਥੇ ਪਾਣੀ ਭਰਿਆ ਹੋਇਆ ਹੈ, ਕਿਉਂਕਿ ਬਰਸਾਤ ਦੇ ਪਾਣੀ ਦੀ ਨਿਕਾਸੀ ਜਿਹੜੀ ਕਿ ਇੱਥੇ ਉਹ ਨਹੀਂ ਹੁੰਦੀ, ਜਿਸ ਕਰਕੇ ਪਾਣੀ ਇੱਥੇ ਖੜਾ ਰਹਿੰਦਾ ਤੇ ਸੜਕ ਜਿਹੜੀ ਕਿ ਉਹ ਜਗ੍ਹਾ ਜਗ੍ਹਾ ਤੋਂ ਟੁੱਟ ਚੁੱਕੀ ਹੈ, ਜਿਸ ਕਰਕੇ ਲਗਾਤਾਰ ਲੋਕਾਂ ਨੂੰ ਆਵਾਜਾਈ ਵਿੱਚ ਦਿੱਕਤ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਮੁਸ਼ਕਲਾਂ ਨਾਲ ਫੋਰ ਵੀਲਰ ਵੀ ਇੱਥੋਂ ਜਿਹੜੇ ਕਿ ਉਹ ਲੰਘ ਪਾ ਰਹੇ ਨੇ ਤੇ ਟੂ ਵੀਲਰ ਜਦੋਂ ਲੰਘਦੇ ਨੇ ਤਾਂ ਆਪਣੀ ਜਾਨ ਨੂੰ ਜੋਖਮ ਵਿੱਚ ਪਾ ਕੇ ਇੱਥੋਂ ਲੰਘਦੇ ਨੇ। ਤਾਂ ਲੋਕਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ, ਕਿਉਂਕਿ ਇੱਥੇ ਕੁਝ ਦੁਕਾਨਾਂ ਵੀ ਨੇ ਜਿਨ੍ਹਾਂ ਦੀ ਦੁਕਾਨਦਾਰੀ ਵੀ ਪ੍ਰਭਾਵਿਤ ਹੁੰਦੀ ਹੈ, ਕਿਉਂਕਿ ਅਜਿਹੇ ਹਾਲਾਤਾਂ ਵਿੱਚ ਸ਼ਾਇਦ ਹੀ ਕੋਈ ਇੱਧਰ ਦੁਕਾਨਦਾਰਾਂ ਦੀ ਇਹ ਦੁਕਾਨਾਂ ਤੇ ਪਹੁੰਚਦਾ ਹੋਵੇਗਾ ਖਰੀਦਦਾਰੀ ਕਰਨ ਵਾਸਤੇ, ਕਿਉਂਕਿ ਪੈਦਲ ਆਉਣਾ ਇੱਥੇ ਬਹੁਤ ਹੀ ਦੁਸ਼ਵਾਰੀਆਂ ਭਰਿਆ। ਤੇ ਗੱਲਬਾਤ ਵੀ ਲੋਕਾਂ ਨਾਲ ਕਰ ਲੈਂਦੇ ਹਾਂ ਕੀ ਕੀ ਹੋਰ ਮੁਸ਼ਕਲਾਤਾਂ ਨੇ ਇੱਥੋਂ ਦੀਆਂ ਔਰ ਕਿੰਨੇ ਸਮੇਂ ਤੋਂ ਇਹ ਜਿਹੜੀ ਸਮੱਸਿਆ ਹੈ ਇਹ ਹੈ ਇੱਥੇ। ਭਾਜੀ, ਕਿੰਨਾ ਸਮਾਂ ਹੋ ਗਿਆ ਇੱਥੇ ਇਸ ਤਰ੍ਹਾਂ ਹੀ ਰੋਡ ਖਰਾਬ ਹੋਈ ਹੈ?
ਇਹ ਜਦੋਂ ਦਾ ਪੁਲ ਬਣਿਆ ਨਾ ਜੀ, ਦੁਬਾਰਾ ਸੜਕ ਨਹੀਂ ਬਣੀ, ਨਾ ਸੀਵਰੇਜ ਦਾ ਕੋਈ ਕੰਮ ਸਹੀ ਹੋਇਆ ਇਹਨਾਂ ਇੱਥੇ।
ਜੀ,
ਕਿ
ਜਦੋਂ ਵੀ ਬਰਸਾਤ ਹੁੰਦੀ ਫਿਰ ਇਸ ਤਰ੍ਹਾਂ ਹੀ ਭਰ ਜਾਂਦਾ ਪਾਣੀ?
ਜਦੋਂ ਜਦੋਂ ਵੀ ਬਾਰਿਸ਼ ਹੁੰਦੀ ਹੈ, ਘੱਟੋ ਘੱਟ 2-2 ਫੁੱਟ ਦੇ ਟੋਏ ਬਣ ਜਾਂਦੇ ਇੱਥੇ।
ਹੂੰ।
ਹਾਂਜੀ, ਟੋਇਆ ਬਣ ਜਾਂਦੇ ਤੇ ਕਾਰਪੋਰੇਸ਼ਨ ਨੂੰ ਚਿੱਠੀ ਦਿੱਤੀ ਹੈ ਤੇ 5-6 ਦਿਨ ਨਿਕਲ ਜਾਂਦੇ ਆ ਜੀ ਪਾਣੀ ਦੇ ਵਿੱਚ।
4 ਦਿਨ ਪਾਣੀ ਨਹੀਂ ਸੁੱਕਦਾ।
ਅੱਛਾ,
ਜਦੋਂ
ਘੰਟਾ ਮੀਂਹ ਪਵੇ ਤਾਂ 4 ਦਿਨ ਪਾਣੀ ਨਹੀਂ ਸੁੱਕਣਾ।
ਤੇ ਫਿਰ ਲੋਕੀ ਲੰਘਦੇ ਇੱਥੋਂ ਫਿਰ ਜੀ?
ਲੋਕੀ ਜ਼ਬਰਦਸਤੀ ਲੰਘਦੇ ਆ, ਇਹਨਾਂ ਨੂੰ ਮਨਾ ਕਰੀਦੇ ਆ ਕਿ ਨਾ ਨਿਕਲੋ, ਟੋਏ ਆ, ਸੱਟ ਪੇਟ ਲੱਗ ਜਾਏਗੀ, ਪਰ ਨਹੀਂ, ਲੋਕੀ ਵੀ ਨਹੀਂ ਟਲਦੇ ਹੈਗੇ।
ਟੋਏ ਵਾਧੂ 60 ਫੁੱਟ। ਅੱਜ ਸਵੇਰੇ ਬੈਟਰੀ ਰਿਕਸ਼ਾ ਪਲਟਿਆ ਇੱਕ।
ਹੁਣ ਇਹ ਥੋੜ੍ਹੀ ਦੇਰ ਪਹਿਲੇ, ਅੱਧਾ ਘੰਟਾ ਪਹਿਲੇ ਇੱਥੇ ਟੈਂਪੂ ਵਾਲਾ ਪਲਟ ਗਿਆ ਇੱਥੇ।
ਹਾਂ, ਸੱਟਾਂ ਵੱਜੀਆਂ ਫਿਰ ਉਹਨੂੰ?
ਸੱਟਾਂ ਲੱਗਦੀ, ਬਾਂਹ ਟੁੱਟ ਜਾਂਦੀ ਕਿਸੇ ਦੀ, ਕਿਸੇ ਕੁਛ ਹੋ ਜਾਂਦਾ।
ਤੁਹਾਡੀ ਦੁਕਾਨਦਾਰੀ ਕਿੰਨੀ ਕੁ ਪ੍ਰਭਾਵਿਤ ਹੁੰਦੀ ਹੈ?
ਸਾਡੀ ਤਾਂ ਬਹੁਤ ਜ਼ਿਆਦਾ 100% ਹੀ ਹੈ ਜੀ।
ਇਹ ਵੇਖੋ, ਦੁਕਾਨਾਂ ਬੰਦ ਕਰਦੀ ਆ ਲੋਕਾਂ ਨੂੰ, ਦੁਕਾਨਾਂ ਬੰਦ ਕਰਨੀਆਂ ਪਈਆਂ ਲੋਕਾਂ ਨੂੰ। ਚਿੱਕੜ ਕਰਨਾ, ਰੋਡ ਦੇ ਕਾਰਵਾਈ ਨਹੀਂ ਕਰਦਾ। ਇਹ ਵੇਖੋ, ਸਾਰੀਆਂ ਦੁਕਾਨਾਂ ਬੰਦ ਪਈਆਂ।
ਕਿੰਨੇ ਕੁ ਦੁਕਾਨਾਂ ਹੈਗੀਆਂ ਰੋਡ ਤੇ ਦੋਵੇਂ ਪਾਸੇ ਜੀ?
ਇਹ ਦੋਵੇਂ ਪਾਸੇ ਭਾਈ 100 150 ਦੁਕਾਨ ਹੈਗੀ ਜੀ। ਉਹ ਉੱਥੋਂ ਸ਼ੁਰੂ ਹੋ ਜਾਂਦੀਆਂ ਦੁਕਾਨਾਂ ਪਿੱਛੋਂ।
ਹਾਂ ਹਾਂ, ਇੱਕ ਪਾਸੇ ਸਾਈਕਲ ਮਾਰਕੀਟ ਹੈ ਸਾਰੀ।
ਹਾਂਜੀ। ਹਾਂਜੀ, ਇੱਕ ਬੰਨੇ ਸਪੇਅਰ ਮਾਰਕੀਟ ਆ ਤੇ ਬੱਸਾਂ ਦੀ ਟਰੈਵਲ ਲਾਈਨ ਹੈ ਤੇ ਸਾਰੀਆਂ ਦੁਕਾਨਾਂ ਬੰਦ ਹੋ ਗਈਆਂ ਇਸੇ ਕਾਰਨ, ਦੁੱਖੋ ਕਾਰਨ ਜੀ।
ਤੇ ਇਸ ਦੇ ਬਾਰੇ ਕੋਈ ਤੁਸੀਂ ਫਿਰ ਕੋਈ ਸ਼ਿਕਾਇਤ ਕੀਤੀ ਕਿਸੇ ਨੂੰ?
ਨਹੀਂ, ਦੱਸਿਆ ਕੱਲ ਇੱਕ ਨੂੰ, ਦੋ ਤਿੰਨ ਫੋਨ ਵੀ ਕੀਤੇ ਆ। ਪਿੱਛੇ ਜੀ ਆਈ ਪੈਂਚਰ ਲਾ ਗਏ ਸੀ, ਟੁੱਟ ਭਾ ਗਏ, ਉਹ ਫਿਰ ਮੀਂਹ ਕਾਰਨ ਫਿਰ ਟੁੱਟ।
ਹਾਂ, ਇੱਥੇ ਦਿੱਕਤ ਹੈ ਕਿ ਕਿਉਂ ਪਾਣੀ ਖਲੋਂਦਾ, ਕਿਉਂ ਪਤਾ ਕੁਛ?
ਸੀਵਰ ਬੰਦ ਹੋਏ ਦੇ ਜੀ, ਬੰਦ ਹੋਏ ਦੀ,
ਪਾਈਪ ਲਾਈਨਾਂ ਛੋਟੀਆਂ ਪਈਆਂ ਹੋਈਆਂ।
ਛੋਟੀਆਂ ਬੰਦ ਹੋਈ ਦੀਆਂ ਉੱਥੇ ਕਰਕੇ ਹੈਗੇ, ਸੀਵਰ ਬੰਦ ਹੋਈ, ਬਲੋਕ ਹੋਈ ਦੀਆਂ। ਹਾਂਜੀ, ਬਲੋਕ ਹੋਈ ਦੀਆਂ।
ਬਿਲਕੁਲ ਬਿਲਕੁਲ ਜੀ, ਸੀਵਰੇਜ ਜਿਹੜੀ ਕਿ ਉਹ ਸਮੱਸਿਆ ਇੱਥੇ ਬਲੋਕ ਹੈ ਸੀਵਰੇਜ ਤੋਂ, ਬਹੁਤ ਜ਼ਿਆਦਾ ਵੱਡੀ ਪਰੇਸ਼ਾਨੀ ਦੁਕਾਨਦਾਰਾਂ ਵਾਸਤੇ। ਕੀ ਕਹਿਣਾ ਜੀ?
ਹਾਂਜੀ, ਮੈਂ ਇਹ ਕਹਿੰਦੀ ਵੀ ਜਦੋਂ ਪਾਣੀ ਪਿੱਛੋਂ ਆ ਰਿਹਾ ਨਾ, ਪਾਣੀ ਦੇਖੋ ਮੇਰੇ ਆ ਦਰਵਾਜ਼ਾ ਇੱਥੇ ਪਰਦੇ ਲੱਗੇ, ਮੈਂ ਉੱਥੇ ਰਹਿੰਦੀ ਹਾਂ।
ਜੀ ਜੀ,
ਮੈਂ ਲੋਕਡਾਊਨ 'ਚ ਆਈ ਸੀ ਇੱਥੇ, ਮੈਨੂੰ ਪੰਜਵਾਂ ਸਾਲ ਲੱਗ ਚੱਲਿਆ।
ਹਾਂ,
ਇਹ ਮਾਤਾ ਚਿੰਤਪੁਰਨੀ ਟਰੈਵਲ ਆ, ਪੂਰਾ ਦਿਨ ਮੈਂ ਇੱਥੇ ਬੈਠੀ ਰਹਿੰਦੀ ਹਾਂ।
ਦਿੱਕਤ ਦੱਸੋ, ਦਿੱਕਤ ਕੀ ਆਉਂਦੀ ਸੜਕ ਤੇ?
ਦਿੱਕਤ ਇਹੀ ਆ, ਪਾਣੀ ਅੰਦਰ ਜਾਣਾ ਮੁਸ਼ਕਲ ਹੋ ਜਾਂਦਾ, ਅੰਦਰ ਨਿਕਲੇ ਜਾਣਾ ਹੁੰਦਾ, ਅੰਦਰ ਜਾ ਹੀ ਨਹੀਂ ਸਕਦੇ।
ਬਿਲਕੁਲ, ਤੁਹਾਨੂੰ ਇੱਕ ਹੋਰ ਤਸਵੀਰ ਦਿਖਾ ਦਿੰਦੇ ਹਾਂ ਜਿੱਥੇ ਕਿ ਹੁਣ ਆਟੋ ਜਿਹੜਾ ਇੱਥੋਂ ਲੰਘ ਤਾਂ ਰਿਹਾ ਹੈ, ਪਰ ਉੱਥੇ ਆਟੋ ਬੰਦ ਹੋ ਗਿਆ ਔਰ ਦੱਸਿਆ ਜਾ ਰਿਹਾ ਇੱਥੇ ਬੈਟਰੀ ਰਿਕਸ਼ਾ ਜਿਹੜੇ ਲੰਘਦੇ ਨੇ ਉਹ ਅਕਸਰ ਹਾਦਸਿਆਂ ਦਾ ਵੀ ਸ਼ਿਕਾਰ ਹੋ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿੰਨਾ ਮੁਸ਼ਕਲ ਹੁੰਦਾ ਜਦੋਂ ਪਾਣੀ ਵਿੱਚ ਕਿਸੇ ਦਾ ਵਾਹਨ ਬੰਦ ਹੋ ਜੇ ਤਾਂ ਉਸ ਨੂੰ ਧੱਕਾ ਲਗਾ ਕੇ ਅੱਗੇ ਹੁਣ ਇੱਥੋਂ ਗੁਜ਼ਰਨਾ ਪੈ ਰਿਹਾ। ਔਰ ਪਰ ਲੋਕਾਂ ਦੀ ਇਹ ਮਜਬੂਰੀ ਵੀ ਹੈ, ਕਿਉਂਕਿ ਇਹ ਜਿਹੜੀ ਰੋਡ ਹੈ ਇਹ ਅਗਾਂਹ ਨੂੰ ਰੇਲਵੇ ਸਟੇਸ਼ਨ ਨੂੰ ਜਾਂਦੀ ਹੈ, ਹੋਰ ਵੀ ਬਹੁਤ ਸਾਰੇ ਜਿਹੜੇ ਬਾਜ਼ਾਰ ਨੇ ਜਾਂ ਰਸਤੇ ਨੇ ਉਹਨਾਂ ਨੂੰ ਪਹੁੰਚ ਕਰਦੀ ਹੈ। ਪਰ ਕਿਤੇ ਨਾ ਕਿਤੇ ਬਹੁਤ ਵੱਡੇ ਇੱਥੇ ਟੋਏ ਪੈ ਚੁੱਕੇ ਨੇ, ਕਿਉਂਕਿ ਪਾਣੀ ਜਦੋਂ ਖਲੋਂਦਾ ਸੜਕ 'ਤੇ ਤਾਂ ਉਸ ਤੋਂ ਬਾਅਦ ਟੋਏ ਪੈਣੇ ਵੀ ਲਾਜ਼ਮੀ ਹੁੰਦੇ ਨੇ ਔਰ ਸੜਕ ਜਗ੍ਹਾ ਜਗ੍ਹਾ ਤੋਂ ਟੁੱਟ ਚੁੱਕੀ ਹੈ। ਇਸ ਕਰਕੇ ਕਾਰਪੋਰੇਸ਼ਨ ਨੂੰ ਚਾਹੀਦਾ ਹੈ ਵੀ ਇਸ ਦੀ ਸੋਧ ਲਿੱਤੀ ਜਾਵੇ। ਇੱਕ ਤਾਂ ਜਿਹੜੇ ਸੀਵਰ ਬਲੋਕ ਪਏ ਹੋਏ ਇੱਥੇ ਉਸ ਦੀ ਵੀ ਸੋਧ ਲਿੱਤੀ ਜਾਵੇ ਤਾਂ ਜੋ ਇੱਥੇ ਪਾਣੀ ਨਾ ਖਲੋਵੇ, ਕਿਉਂਕਿ ਜੇਕਰ ਨਵੀਂ ਸੜਕ ਬਣਾ ਵੀ ਦਿੱਤੀ ਜਾਂਦੀ ਹੈ ਤੇ ਪਾਣੀ ਜੇ ਖੜ੍ਹ ਗਿਆ ਤੇ ਨਵੀਂ ਸੜਕ ਵੀ ਜਿਹੜੀ ਕਿ ਉਹ ਖਰਾਬ ਹੋ ਜਾਵੇਗੀ। ਇਸ ਕਰਕੇ ਚਾਹੀਦਾ ਹੈ ਜਿਹੜੀ ਵੀ ਇੱਥੇ ਸੀਵਰੇਜ ਦੀ ਪ੍ਰਣਾਲੀ ਹੈ ਉਸ ਨੂੰ ਦਰੁਸਤ ਕੀਤਾ ਜਾਵੇ ਤਾਂ ਜੋ ਇੱਥੋਂ ਲੋਕਾਂ ਦੀ ਜਿਹੜੀ ਉਹ ਰਾਹ ਹੈ ਉਹ ਆਸਾਨ ਹੋ ਸਕੇ। ਖਾਸ ਕਰਕੇ ਬਰਸਾਤਾਂ ਦੇ ਦਿਨਾਂ ਵਿੱਚ ਜਦੋਂ ਪਾਣੀ ਇੱਥੇ ਲਬਾਲਬ ਭਰ ਜਾਂਦਾ ਸੜਕਾਂ 'ਤੇ ਤਾਂ ਆਵਾਜਾਈ ਵਿੱਚ ਲਗਾਤਾਰ ਲੋਕਾਂ ਨੂੰ ਵੱਡੀਆਂ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪੈਂਦਾ। ਤੇ ਲੋਕ ਇਹੀ ਮੰਗ ਕਰ ਰਹੇ ਨੇ ਨਿਗਮ ਪ੍ਰਸ਼ਾਸਨ ਪਾਸੋਂ ਵੀ ਇਸ ਰੋਡ ਦੀ ਸੋਧ ਦਿੱਤੀ ਜਾਵੇ, ਇੱਥੇ ਜਿਹੜੀ ਸੀਵਰੇਜ ਪ੍ਰਣਾਲੀ ਉਹ ਦਰੁਸਤ ਕੀਤੀ ਜਾਵੇ ਤਾਂ ਜੋ ਜਦੋਂ ਵੀ ਬਰਸਾਤ ਹੁੰਦੀ ਹੈ ਤਾਂ ਪਾਣੀ ਦੀ ਨਿਕਾਸੀ ਸਹੀ ਹੋ ਸਕੇ ਤੇ ਲੋਕਾਂ ਦੀ ਆਵਾਜਾਈ ਵੀ ਉਹ ਬਹੁਤ ਸੌਖੇ ਤਰੀਕੇ ਨਾਲ ਹੋ ਸਕੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar.